ਜਿਸ ਮੌਸਮ ਵਿੱਚ ਬਜ਼ੁਰਗ ਆਪਣੇ ਘਰੋਂ ਬਾਹਰ ਨਹੀਂ ਆਉਂਦੇ ਉਸ ਮੌਸਮ ਵਿੱਚ ਹੀ ਬਟਾਲਾ ਰੇਲਵੇ ਸਟੇਸ਼ਨ ਤੇ ਪਿਛਲੇ ਕਰੀਬ 30 ਸਾਲਾਂ ਤੋਂ ਇੱਕ ਵਿਅਕਤੀ ਰੋਜ਼ਾਨਾ ਆਉਂਦਾ ਹੈ ਜਿਸ ਦੇ ਹੱਥ ਵਿੱਚ ਇੱਕ ਥੈਲਾ ਹੁੰਦਾ ਹੈ ਜਿਸ ਦੀ ਜੇਬ ਵਿੱਚ ਛੋਟਾ ਸਪੀਕਰ ਹੈ ਜਿਸ ਵਿੱਚ ਗੁਰਬਾਣੀ ਚੱਲਦੀ ਹੈ ਉਹ ਜਦੋਂ ਸਟੇਸ਼ਨ ਤੇ ਪਹੁੰਚਦਾ ਹੈ ਤੇ ਦੀਵਾਰਾਂ ਤੇ ਰਹੇ ਛੋਟੇ ਡੱਬੇ ਵਿੱਚ ਜਿਸ ਵਿੱਚ ਪਾਣੀ ਪੌਂਦਾ ਹੈ ਨਾਲ-ਨਾਲ ਸਟੇਸ਼ਨ ਤੇ ਸਾਰੀਆਂ ਦੀਵਾਰਾਂ ਤੇ ਚਾਵਲ ਰੱਖ ਜਾਂਦਾ ਹੈ ਜਿੱਦਾਂ ਹੀ ਬਜ਼ੁਰਗ ਦਾਣਾ ਪਾਉਂਦਾ ਹੈ ਤੇ ਕਬੂਤਰ ਤੋਤੇ ਕੁੱਗੀਆਂ ਕਾਂ ਆਦਿ ਇਲਾਵਾ ਕਈ ਪੰਛੀ ਦਾਣਾ ਚੁਗਣ ਆਉਂਦੇ ਨੇ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਬਬੂ ਜੀ ਕੀ ਹਾਲ ਹੈ ਹਰਪ੍ਰੀਤ ਸਿੰਘ ਜੀ ਬਬੂ ਜੀ ਕਦੋਂ ਤੋਂ ਇਹ ਦਾਣਾ ਪਾਉਂਦਾ ਜਿਹੜਾ ਆਹ ਦਾ ਮਨਸਾ ਇੱਕ ਸਾਲ ਹੋ ਗਿਆ ਸਾ ਬਾਦ ਮੈਂ ਸਾਲਾ ਤੋਂ ਸ਼ੁਰੂ ਕੀਤਾ ਸੀ ਪਹਿਲੇ ਲੰਗਰ ਲਾਇਦਾ ਸੀ ਜਦੋਂ ਮੈਂ ਇੱਥੇ ਆਇਆ ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦਾ ਵੀ ਵਰਤ ਨਹੀਂ ਦਿਖਾਉਂ ਇਹਨਾਂ ਨੂੰ ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਝ ਹੋਰ ਚੱਕਰ ਚਾਹੁੰਦਾ ਦਾਣੇ ਪਾਉਣੇ ਸ਼ੁਰੂ ਕਰ ਦਿੱਤੇ ਅੱਜ ਤੱਕ 35 ਸਾਲ ਹੋ ਗਏ ਦਾਣੇ ਪਾਉਂਦੇ ਅਸੀਂ ਦੇਖੋ ਛੋਟੇ ਛੋਟੇ ਬਕਸ਼ੇ ਵੀ ਲਾਇਆ ਉਹ ਫਿਰ ਪਾਣੀ ਦੀ ਤਰੇਹ ਲੱਗਦੀ ਉਹਨਾਂ ਨੂੰ ਪਾਣੀ ਵਾਸਤੇ ਲਾਏ ਨੇ ਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਇਦਾ ਪਹਿਲੇ ਗਰਮੀਆਂ ਹੀ ਦੋ ਵਾਰੀ ਤੇ ਸਿਆਚ ਇੱਕ ਵਾਰੀ ਕਾਂਡਾ ਸ਼ਾਮ ਨੂੰ ਆਇਆ ਨਹੀਂ ਜਾਂਦਾ 10000 ਵਜੇ ਮੈਂ ਇੱਥੇ ਸਾਢੇ 11 12 ਸਵਾ 12 ਜਾਂਦਾ ਇਹ ਵਾਚ ਨਹੀਂ ਆਈ ਦਾ ਸ਼ਾਮ ਨੂੰ ਪਹਿਲੇ ਇਹਨਾਂ ਨੂੰ ਪੁੱਛੋ ਬਿਲਕੁਲ ਪਹਿਲੇ ਆਪਣੀ ਚਾਹ ਪੀ ਕੇ ਫਿਰ 12 ਵਜੇ ਕੋਤਾ ਚੱਲਣਾ ਇਹਨਾਂ ਨੂੰ ਪੁੱਛੋ ਜਦੋਂ ਕਿਤੇ ਕਿਤੇ ਇੱਕ ਅੱਧੀ ਚਿਰੇ ਬਾਹਰ ਜਾਣਾ ਦਿੰਦਾ ਜੇ ਕਿਤੇ ਬਾਹਰ ਚੱਲ ਜੀਏ ਤੇ ਜੇ ਟਾਈਮ ਹੈ ਤੇ ਸਵੇਰੇ ਪਾ ਦੇ ਅੱਜ ਜੇ ਮੈਂ ਸ਼ਾਮ ਨੂੰ ਆ ਗਿਆ 2 ਵਜੇ 3 ਵਜੇ 4 ਵਜੇ ਫਿਰ ਪਾ ਦੀਦਾ ਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ ਮਾਫੀ ਮੰਗ ਲੀ ਨੰਨਾ ਬਸ ਹੌਗਾ ਤੁਹਾਨੂੰ ਇਹ ਇਹਨੂੰ ਪਾਣਾ ਆਪਾਂ ਤੇ ਹੁਣ ਤੇ ਇਹ ਵੀ ਤੁਹਾਨੂੰ ਕਵਾਜਾ ਦਿੰਦੇ ਹੋਣੇ ਆ ਦਿੰਦੇ ਜੀ ਅੱਛਾ ਪਰ ਸੋ ਇਦਾਂ ਹੀ ਹੈ ਮੇਰ ਨਾਲ ਤੇ ਇਧਰੋਂ ਮੈਂ ਤੁਰਿਆ ਜਾ ਰਿਹਾ ਉਧਰੋਂ ਪਾ ਕੇ ਆਂ ਡਬਲ ਹੋ ਜਾਂਦਾ ਨਾ ਸਟੇਸ਼ਨ ਫਿਰ ਅੱਧੇ ਚ ਪਹਿਲੇ ਤਾਂ ਅੱਧੇ ਬਾਅਦ ਉਹ ਆਂਦਾ ਆ ਜਾ ਹੁਣ ਆ ਜਾ ਕਿ ਪਿੱਛੇ ਪਿਆ ਰਹਿਣਾ ਆ ਜਾ ਆ ਜਾਂਦੇ ਤਿੰਨ ਕਈਆਂ ਬੰਦਿਆਂ ਸੁਣਿਆ ਉੱਥੇ ਉਹ ਕਹਿੰਦੇ ਵਾਪ ਤੈਨੂੰ ਪਛਾਣਦੇ ਨੇ ਮੈਂ ਤੁਹਾਨੂੰ ਵੇਖ ਲਉ ਪਛਾਣੇ ਨਾਲ ਨਾਲ ਇਹ ਕੁਦਰਤ ਦੀ ਦੇਣ ਹੈ ਮੇਰਾ ਕੋਈ ਵਸ ਨਹੀਂ ਜੇ ਰੱਬ ਨੇ ਕਿਸ ਰਾਇ ਪਾਇਆ ਤੇ ਕੀ ਹੁੰਦਾ ਹੈ ਕਮਾਈ ਚੋਂ ਕੁਝ ਪੂਰਿਆ ਜਾਏ ਤੇ ਬਾਕੀ ਇਹ ਹੈ ਕਿ ਮੇਰੇ ਇੱਥੇ ਘਰ ਹੁੰਦਾ ਸੀ ਸਟੇਸ਼ਨ ਦੇ ਸਾਹਮਣੇ ਕਿਸੇ ਨੂੰ ਨਰਾਸਾ ਨਹੀਂ ਜਾਂ ਦਿੰਦਾ ਫੁਰਕਾ ਸ਼ੱਕ ਨਾ ਆਜੂ ਜਿੰਨੇ ਆਖਣਾ ਇਹ ਇਹਨਾਂ ਆਖਣਾ ਨਖਣਾ ਚਰਜੋ ਮਿਸਤਰੀ ਦੇ ਘਰ ਤੇ ਇਹਨਾਂ ਬਾਬਾ ਦੀ ਸੁਬਾਹ ਆਚ ਨਰਮੀ ਜਾਂ ਹੰਦੀ ਵਿੱਚ ਇਹ ਜਦੋਂ ਇਹਨਾਂ ਨਾਲ ਜੁੜੇ ਉਦੋਂ ਆਈ ਕਿ ਜਾਂ ਬਚਪਨ ਤੋਂ ਸੀ ਦੇਖੋ ਬਚਪਨ ਤੋਂ ਜਦੋਂ ਅਸੀਂ ਡੰਗਰ ਚ ਆਉਂਦੇ ਸੀ ਸਾਧਾ ਨਾਲ ਬਹਿਦਾ ਸੀ ਖੂਹ ਚੋਂ ਪਾਣੀ ਕੱਢਦੇ ਸੀ ਸਾਡਾ ਜਨਮ ਭੂਮੀ ਸਾਡੀ ਹਰਿਆਣੇ ਚ ਹੈ ਲਾਡਵਾ ਸ਼ਹਿਰ ਪਿੰਡ ਨਵਾਰ ਸੀ ਜਦੋਂ ਉੱਥੋਂ ਅਸੀਂ 10-14 ਸਾਲ ਦੇ ਹੋਏ ਜਦੋਂ ਅਸੀਂ ਕੰਮ ਤੇ ਸਿੱਖੇ ਆਂ ਸਾਡਾ ਭਰਾ ਉਸਤਾਦ ਹੈ ਲੋਹਾਰ ਦਾ ਲੋਹਾਰਾ ਅਤਰਖਾਨਾ ਰਾਜਾ ਸਾਰੇ ਮੈਂ ਕੰਮ ਕਰਦੇ ਆਂ ਹੁਣ ਨਹੀਂ ਹੁੰਦਾ ਉਹ ਤੇ ਖਤਮ ਹੋ ਵੀ ਗਿਆ ਇੱਕ ਆਜ਼ਾਦ ਹੀ ਨਹੀਂ ਉਹ ਕੋਈ ਨੌਕਰੀ ਨਹੀਂ ਇੱਕ ਉਧਰ ਕਰਦਾ ਉਹ ਬਾਹਰ ਆ ਉਸ ਪਾਸੇ ਆ ਇਹ ਸੇ ਦਾਰਾ ਸਲਾਮ ਚ ਮੇਰਾ ਕੁਆਟਰ ਹੈ ਇਹ ਵੀ ਰੱਬ ਨੇ ਦਿੱਤਾ ਸਾਡਾ ਕੋਈ ਹਿੰਮਤ ਨਹੀਂ ਅਹੀ ਲੈਣੀ ਸੱਚੀ ਗੱਲ ਬੱਚੇ ਦਾ ਪਰਿਵਾਰ ਆਗਰਾਂ ਤੇ ਸਰਦੀ ਬਣੀ ਕੁਝ ਨਹੀਂ ਆਂਦੇ ਆ ਗਏ ਕੋ ਟੱਟਲੋਂ ਕੋਟੀ ਚਾ ਪੁੱਛਾ ਉਹ ਨਹੀਂ ਇਹ ਕਦੇ ਕਿ ਤੂੰ ਠੰਡਾ ਜਾਣਾ ਨਹੀਂ بارش ਹੋਵੇ ਕੁਛ ਹੋਵੇ ਤੇਰਾ ਟਾਈਮ ਹੋਗਾ ਮੈਂ 9:35 ਦੇ ਘਰੋਂ 5:00 ਤੇ ਨਿਕਲਣਾ 35 ਤੱਕ ਆ ਜਾਣਾ ਤੇ ਦਿਲ ਕਰੇ ਘਰ ਤੋਂ ਘੱਟ 11 ਵਜੇ ਤੱਕ ਤੇ ਮੈਂ ਰਹਿਣਾ ਹੀ ਪੱਕਾ ਕੁਝ ਲੋਕਾਂ ਨੂੰ ਇੱਛਾ ਤੁਸੀਂ ਟੌਪੀ ਨਹੀਂ ਬਣਦੇ ਉਹ ਫਿਰ ਉਹ ਜਿਹੜਾ ਸਾਸਰੀ ਕਾਲ ਬੁਲਾਉਂਦਾ ਸਾਡੇ ਗੁਰੂ ਪ੍ਰਸ਼ਾਦ ਦਿੰਦੇ ਹੀ ਪਤਾਸਾ ਦਿੰਦੇ ਹੀ ਤੇ ਮੇਰੇ ਮਨ 'ਚ ਇਹ ਗੱਲ ਆਈ ਜੇ ਸਾਸਰੀ ਕਾਲ ਬੁਲਾਉਂਦਾ ਉਹ ਖਾਲੀ ਤੁਰ ਜਾਂਦਾ ਉਹਰ ਕੰਮ ਜਾਂਦਾ ਜੇ ਦੋ ਇਧਰ ਜਾਂਦਾ ਤਾਂ ਸੋ ਇਧਰ ਹੀ ਜਾਏ ਆਪਣੀ ਤੇ ਹੀ ਖਾਨੇ ਅਬ ਇਕੱਲੇ ਬੱਚੇ ਨੂੰ ਪੱਪਾ ਜੋਦੇ ਦਾ ਕਰਾਉ ਉਹਨੇ ਕਿਹਾ ਉਹ ਬਿਊਟੀਫੁਲ ਨੀੜਾ ਨੂੰ ਪਿਆਰ ਕਰਦਾ ਅੱਜ ਤੁਸੀਂ ਕਿਧਾ ਗਏ ਕੁਝ ਵੇਖ ਕੇ ਕੁਝ ਭਾਵ ਨਾ ਦਾ ਦੇਣਾ ਸਭ ਕੁਝ ਉਹ ਦਿੰਦਾ ਠੀਕ ਨੇ ਆਪੋ ਆਪਣੇ ਥਾਂ ਵੱਡਾ ਬਚਾਉਂਦਾ ਰਹਿਣਾ ਕਦੇ ਮੰਗਿਆ ਨਾ ਕੁਝ ਉਹਨੂੰ ਦਿੱਤਾ ਜਾਣੇ ਆਉਂਦੇ ਆਉਂਦੇ ਪੋਤਰੀਆਂ ਦੋ ਇੱਕ ਪੋਤਰਾ ਵੱਡੀ ਗੁੱਡੀ ਦਾ ਇੱਕ ਮੁੰਡਾ ਇੱਕ ਕੁੜੀ ਹੈ ਉਹ ਅੰਮ੍ਰਿਤਸਰ ਸ਼੍ਰੋਮਿਕ ਕਮੇਟੀ ਚ ਲੱਗਾ ਹਰਮੰਦਰ ਸਾਹਿਬ ਉਹ ਇੱਕ ਖੁਸ਼ੀ ਦੀ ਧਿਆੜੀ ਹੈ ਦੋ ਬੇਟੀਆਂ ਨੇ ਐਕਟੂ ਡੇਟ ਨੇ ਇੱਕ ਡਾਇਰੈਕਟਰ ਹੈ ਡਰਾਮੇ ਕਰਾਉਂਦੀ ਹੈ ਉਹ 9 ਸਾਲ ਲਾਏ ਨੇ ਡੀਏਵੀ ਸੈਂਟਰੀ ਚ ਤੇ ਵੱਡੀ ਨੇ ਤਪਲਾ ਸੰਗੀਤ ਕੀਤਾ ਅਸਥਾ ਕੋਸ਼ ਕੀਤਾ ਅੱਗੇ ਸ਼ਾਦੀ ਮਰ ਅੰਮ੍ਰੋਦ ਅਹੀ ਦੋਹਾਂ ਨਾ ਪੜਾ ਤੁਹਾਡਾ ਤੁਸੀ ਸਾਨੂੰ ਸਮਾਂ ਦਿੱਤਾ ਇਹ ਬਾਪੂ ਜੀ ਨੇ ਪਿਛਲੇ 30 ਸਾਲ ਤੋਂ ਜੋ ਹੈ ਇਹਨਾਂ ਪੰਛੀਆਂ ਨੂੰ ਦਾਣਾ